ਉਹਦਾ ਕਾਰਨ ਇਹ ਆ ਵੀ ਸਾਡੇ ਕੋਲ ਕੋਈ ਕੈਮਰਾਮੈਨ ਸਪੈਸ਼ਲ ਹੈ ਨਹੀਂਗਾ, ਤੇ ਜਦੋਂ ਮਾੜਾ ਮੋਟਾ ਟਾਈਮ ਲੱਗਦਾ ਉਦੋਂ ਹੀ ਕੱਢ ਵੀਡੀਓ ਕੱਢੀ ਦੀ ਆ। ਉਹ ਜੇ ਅਸੀਂ ਕੋਈ ਕੈਮਰਾਮੈਨ ਰੱਖਦੇ ਹਾਂ ਸਪੈਸ਼ਲ ਤੇ ਫਿਰ ਉਹ ਪੈਸੇ ਲੱਗ ਜਾਣੇ ਉਹਦੇ ਜ਼ਿਆਦਾ, ਫਿਰ ਸਾਰਾ ਜੋਤਾ ਉਹਨੂੰ ਦੇਣਾ ਪੈਣਾ, ਦਿਹਾੜੀ ਜਿੰਨੀ ਬਣਦੀ ਆ, ਤੇ ਉਹ ਅਸੀਂ ਰੱਖ ਨਹੀਂ ਸਕਦੇ। ਆਹ ਖੱਤੇ ਨੂੰ ਲੱਗਿਆ ਹੁਣ ਇੱਥੋਂ ਉਰੇ ਨੂੰ, ਪਹਿਲਾਂ ਉਧਰੋਂ ਉਰੇ ਨੂੰ ਕੱਢਤਾ ਤੇ ਮੋਟਰ ਚੱਲ ਪਈ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਵੈਸੇ ਤਾਂ ਦੋ ਹੱਥ ਨਾਲ ਫੜਨੀ ਚਾਹੀਦੀ ਹੈ, ਪਰ ਚਲੋ ਕੋਈ ਨਹੀਂ, ਅੱਜ ਮਾਫ ਕਰ ਦਿਓ ਸਾਨੂੰ। ਲੈ ਵੀ ਕਰੋ ਗੁਰੂ ਮਹਾਰਾਜ ਦੇ ਦਰਸ਼ਨ। ਸਤਿਨਾਮ ਵਾਹਿਗੁਰੂ। ਇਹ ਟਾਈਮ ਹੋ ਗਿਆ ਵਾ ਗਿਆਰਾਂ ਵੱਜ ਕੇ ਵੀਹ ਮਿੰਟ ਦਾ, ਤੇ ਬਹੁਤ ਬਹੁਤ ਧੰਨਵਾਦ ਦੋ ਸੌ ਸਬਸਕ੍ਰਾਈਬਰ ਕਰਾਉਣ ਵਾਸਤੇ। ਇੱਦਾਂ ਹੀ ਸਪੋਰਟ ਜਾਰੀ ਰੱਖਿਓ। ਤੇ ਠੀਕ ਆ, ਚਾਹ ਪੀ ਕੇ ਤੇ ਲੱਗਦੇ ਆ ਕੰਮ ਨੂੰ। ਤੇ ਬਾਕੀ ਜੇ ਹੁਣ ਫੋਨ ਆ ਗਿਆ ਤੇ ਚਲੇ ਜਾਵਾਂਗੇ। ਤੇ ਕਹਿੰਦੇ ਸੀਗਾ ਅੱਠ ਸੱਤ ਅੱਠ ਹਜ਼ਾਰ ਦਾ ਕੰਮ ਸੀਗਾ, ਤੇ ਚਲੋ ਬਾਕੀ ਕੋਈ ਨਹੀਂ, ਦੇਖਦੇ ਆ ਕੀ ਬਣਦਾ। ਇਹ ਕੰਮ ਆਪਣਾ ਇੱਕ ਪਾਸੋਂ ਤਾਂ ਨਿਬੜ ਗਿਆ, ਠੀਕ ਆ। ਤਿੰਨ ਸੌ ਵਾਲਾ ਜਿਹੜੀ ਅੱਧੀ ਦਿਹਾੜੀ ਆ ਉਹ ਤਾਂ ਆਪਾਂ ਲਾ ਗਈ ਲੱਗ ਗਈ। ਹੁਣ ਮਹਿੰਦੀ ਦਾ ਦੇਖਦੇ ਆ ਵੀ ਆਉਂਦਾ ਫੋਨ ਤਾਂ ਠੀਕ ਆ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪੰਜ ਅਗਸਤ ਦੋ ਹਜ਼ਾਰ ਚੌਵੀ, ਪੰਜ ਅਗਸਤ ਹੋ ਗਈ ਆ ਤੇ ਟਾਈਮ ਹੋ ਚੁੱਕਿਆ ਵਾ ਸਾਢੇ ਪੰਜ ਦਾ, ਸਾਢੇ ਚਾਰ ਵਜੇ, ਇੱਕ ਘੰਟਾ ਹੋ ਗਿਆ ਪੂਰਾ ਉੱਠੇ ਨੂੰ। ਤੇ ਚਾਹ ਚੂਹ ਬਣਾ ਕੇ ਸਾਰਾ ਕੁਝ ਰੈਡੀ ਕਰਕੇ ਰੱਖਤਾ, ਚਾਹ ਪੀਣ ਲੱਗਿਆ ਹੀ ਆ। ਤੇ ਰਾਤ ਕੱਲ੍ਹ ਦੁਪਹਿਰ ਨੂੰ ਤਾਂ ਅਸੀਂ ਕੱਲ੍ਹ ਉਵੇਂ ਖਾਲੀ ਮੁੜੇ ਸੀ, ਤੇ ਰਾਤ ਨੂੰ ਪੈਸੇ ਲੈ ਕੇ ਆਏ ਸੀ, ਤੇ ਫਿਰ ਉਹ ਮੁੰਡੇ ਨੂੰ ਫੜਾ ਕੇ ਮੈਂ ਪੈਸੇ ਤੇ ਕੰਮ ਨਿਬੇੜਤਾ ਇੱਕ ਵਾਰੀ, ਜਿਹੜਾ ਕਿਸ਼ਤ ਵਾਲਾ ਸੀ ਨਾ, ਨਿਬੜ ਗਿਆ। ਤੇ ਠੀਕ ਆ, ਹੁਣ ਚੱਲਦੇ ਹਾਂ। ਹੁਣ ਕੱਲ੍ਹ ਤਾਂ ਅਸੀਂ ਛੇ ਵਜੇ ਹੀ ਤੁਰੇ ਸੀ ਤੋਂ ਘਰੋਂ, ਤੇ ਸਾਢੇ ਕੁ ਛੇ ਵਜੇ ਲੱਗੇ ਸੀ। ਤੇ ਅੱਜ ਵੀ ਹੋਰ ਦੇਖਦੇ ਹਾਂ ਕਿੰਨੇ ਟਾਈਮ ਆਉਂਦਾ। ਕਈ ਵਾਰ ਇੱਕ ਮੁੰਡਾ ਲੇਟ ਹੋ ਜਾਂਦਾ ਹੁੰਦਾ ਸਾਡੇ ਚੋਂ। ਤੇ ਬਾਕੀ ਠੀਕ ਆ, ਕੋਈ ਨਹੀਂ, ਕਰੀ ਜਾਂਦੇ ਤਾਂ ਦਿਖਾਉਂਦੇ ਆ ਵਲੌਗ। ਵਲੌਗ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਈ ਵਿੱਚ ਹੀ ਵਲੌਗ ਮਾੜਾ ਜਿਹਾ ਔਨ ਕਰਕੇ ਤੇ ਛੱਡ ਦਿੰਦੇ ਆ। ਵਲੌਗ ਵਧੀਆ ਬਣਾਈਦਾ, ਦੇਖਿਆ ਕਰੋ, ਸ਼ੁਰੂ ਤੋਂ ਐਂਡ ਤੱਕ ਦੇਖਿਆ ਕਰੋ। ਤੇ ਚੈਨਲ ਨੂੰ ਵੀ ਨਵੇਂ, ਜਿਹੜੇ ਚੈਨਲ 'ਤੇ ਨਵੇਂ ਆਉਂਦੇ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਠੀਕ ਆ, ਵੀਡੀਓ ਕਰਦੇ ਆ ਕੰਟੀਨਿਊ। ਤੇ ਬਾਹਰ ਦਿਖਾਉਂਦੇ ਆ, ਹਜੇ ਤਾਂ ਹਨੇਰਾ ਵਾ। ਪਹਿਲਾਂ ਚਾਹ ਚੂਹ ਪੀ ਲੈਂਦੇ, ਚਾਹ ਨਾਲ ਚੌਲ, ਤੇ ਫਿਰ ਚੱਲਦੇ ਹਾਂ। ਤੇ ਸਾਢੇ ਪੰਜ ਦਾ ਟਾਈਮ ਹੋ ਚੁੱਕਿਆ, ਟਾਈਮ ਹੋ ਗਿਆ ਛੇ ਵਜੇ ਚ ਰਹਿ ਕੇ ਦਸ ਮਿੰਟ, ਤੇ ਚੱਕੀਏ।
ਤੇ ਚਲੋ ਵੀ ਦਿਹਾੜੀ ਦਿਹਾੜੀ ਨੂੰ ਨਿਕਲੀਏ ਬਾਹਰ ਤੇ ਤੁਰ ਪੈਣਾ। ਦਸ ਮਿੰਟ ਰਹਿੰਦੇ ਸੀ ਛੇ ਵਜੇ ਚ। ਤੇ ਮੌਸਮ ਵੇਖੋ, ਚੈੱਕ ਕਰੋ ਮੌਸਮ ਦਾ ਹਾਲ। ਉਹ ਵੇਖੋ, ਸੂਰਜ ਨਿਕਲਣ ਵਾਲਾ ਹੋ ਗਿਆ। ਤੇ ਇੱਥੋਂ ਮੈਂ ਮੋਟਰਸਾਈਕਲ ਵੇਖ ਰਿਹਾ ਵੀ ਨਿਕਲਿਆ ਆ, ਤੇ ਤੁਰ ਕੇ ਉਹਨਾਂ ਟਾਈਮ ਚੱਲੀਏ। ਅੱਜ ਨਾ ਕੁਛ ਵੀਡੀਓ ਘੱਟ ਬਣਾਈਏ, ਇਹ ਤਾਂ ਹੋ ਜਾਂਦੀ ਘੱਟੋ ਘੱਟ ਤੀਹ ਮਿੰਟ, ਤੀਹ ਮਿੰਟ ਦੀ ਹੋ ਗਈ। ਮੈਂ ਆਖਿਆ ਪੁਰਾਣੀਆਂ ਉਹ ਸਾਰੀਆਂ ਪਾ ਕੇ ਅਪਲੋਡ ਕਰਕੇ ਫਿਰ ਬਣਾਇਆ, ਇੱਕ ਵੀਹ ਕੁ ਮਿੰਟ ਤੱਕ ਰੱਖਿਆ ਕਰੀਏ। ਤੇ ਉਹ ਤੋਂ ਬਾਅਦ ਫਿਰ ਜ਼ਿਆਦਾ ਲੰਮੀ ਵੀਡੀਓ ਹੋ ਜਾਂਦੀ ਹੈ ਬਾਹਲੀ, ਤੇ ਫਿਰ ਵਿੱਚੋਂ ਸਪੇਸ ਵੀ ਖਤਮ ਹੋ ਜਾਂਦੀ ਹੈ, ਤੇ ਉਹ ਤੋਂ ਬਾਅਦ ਡਿਲੀਟ ਕਰਨੀਆਂ ਹੋ ਜਾਂਦੀਆਂ ਔਖੀਆਂ। ਤੇ ਤਾਂ ਕਰਕੇ ਅੱਜ ਇੱਕ ਸਾਰੇ ਵਿੱਚੋਂ ਪੁਰਾਣੀਆਂ ਪੁਰਾਣੀਆਂ ਡਿਲੀਟ ਕਰਕੇ ਕਰਦੇ ਹਾਂ ਇਹਨੂੰ ਸਾਫ਼, ਮੋਬਾਇਲ ਨੂੰ ਥੋੜ੍ਹਾ ਜਿਹਾ ਕਲੀਨ ਅਪ। ਤੇ ਸਵੇਰ ਦੀ ਸੈਰ, ਸਵੇਰ ਦੀ ਸੈਰ ਵੀ ਕਰਦੇ ਹੋਏ ਰਾਹੀ, ਜਿਹੜੀ ਕਿ ਜੋ ਜਿਹੜੀ ਕਿ ਜ਼ਰੂਰੀ ਹੁੰਦੀ ਆ ਨਾ, ਕਰਨੀ ਚਾਹੀਦੀ ਹੈ ਸਵੇਰ ਦੀ ਸੈਰ। ਤੇ ਲਓ ਵੀ, ਵਾਧੂ ਦੀਆਂ ਵੀਡੀਓ ਜਿਹੜੀਆਂ ਸੀ ਉਹ ਆਪਾਂ ਡਿਲੀਟ ਕਰਤੀਆਂ। ਆਪਣਾ ਮੋਬਾਈਲ ਹੋ ਜਾਂਦਾ ਫੁੱਲ, ਚੌਂਹਠ ਜੀ ਬੀ ਹੈ ਨਾ, ਇਸ ਕਰਕੇ ਸਾਰਾ ਫੁੱਲ ਹੋ ਜਾਂਦਾ। ਤੇ ਹੁਣ ਘੱਟੋ ਘੱਟ ਵੈਸੇ ਆਪਾਂ ਬਚਾ ਲਈਏ, ਗਿਆਰਾਂ ਕੁ ਜੀ ਬੀ ਹੈਗੀ ਵਿੱਚ ਅਪਲੋਡ ਹੋਣ ਵਾਸਤੇ। ਤੇ ਤਾਂ ਕਰਕੇ ਤੇ ਬਸ ਇੱਕ ਵਿਚਾਰ ਆਵੇ, ਵਾਹਿਗੁਰੂ ਪਰਮਾਤਮਾ ਨਾ ਕਿਰਪਾ ਰੱਖੇ ਵੀ ਮੋਬਾਇਲ ਨਾ ਖਰਾਬ ਹੋਏ, ਕਿਉਂਕਿ ਨਾ ਇੰਨਾ ਕੁ ਟਾਈਮ ਨਾ ਛੇ ਕੁ ਮਹੀਨਿਆਂ ਬਾਅਦ, ਅੱਗੇ ਪਹਿਲਾਂ ਨਹੀਂ ਮੇਰੇ ਕੋਲੋਂ ਖਰਾਬ ਹੁੰਦਾ ਸੀ, ਆ ਪਿਛਲੇ ਨਾ ਦੋ ਕੁ ਸਾਲਾਂ ਦੇ ਵਿੱਚ ਵਿੱਚ ਪਤਾ ਨਹੀਂ ਕਾਹਤੋਂ ਛੇ ਕੁ ਮਹੀਨੇ ਮੇਰੇ ਕੋਲ, ਛੇ ਮਹੀਨੇ ਅੱਠ ਮਹੀਨੇ ਕੱਢਦਾ ਤੇ ਡਿੱਗ ਕੇ ਨਾ ਤੇ ਸਕਰੀਨ ਖਰਾਬ ਹੋ ਜਾਂਦੀ ਆ। ਪਤਾ ਨਹੀਂ ਹੁਣ ਕੀ ਚੱਕਰ ਆ। ਤੇ ਬਸ ਮੋਬਾਇਲ ਵਧੀਆ ਰਵੇ। ਤੇ ਮੋਬਾਇਲ ਆਪਣੇ ਹਾਲਤ ਵੀ ਕੁਛ ਨਾ ਬਹੁਤ ਹੀ ਵੀ ਮਾੜੀ ਹਾਲਤ ਦਾ ਹੈਗਾ ਵਾ, ਤੇ ਬਸ ਚੱਲਦਾ ਰਵੇ ਤੇ ਬਸ ਠੀਕ ਆ। ਤੇ ਅਜੇ ਤੱਕ ਉਹ ਆਏ ਨਹੀਂ, ਉਹਨਾਂ ਦੇ ਨਾ ਆਉਣ ਦੀ ਵੇ ਆਉਣ ਦੀ ਨਾ ਉਹਨਾਂ ਦੇ ਨਾ ਆਉਣ ਦੇ ਕਾਰਨ ਆਪਾਂ ਨੇ ਸਪੇਸ ਵੀ ਫ੍ਰੀ ਕਰ ਲਈ ਮੋਬਾਇਲ ਦੇ ਵਿੱਚੋਂ, ਸਟੋਰੇਜ ਹੋਰ ਆਪਣੀ ਵੱਧ ਗਈ ਇਹਦੇ 'ਚੋਂ। ਤੇ ਚਲੋ ਆ ਇੱਥੇ ਖੜਿਆ ਅਜੇ ਹੱਕਣ ਅਭੀ ਸਾਡਾ ਕੰਮ ਹੈਗਾ ਦਿਹਾੜੀ ਲਾਉਣ ਦਾ, ਤੇ ਇੱਕ ਮੈਂ ਦਿਹਾੜੀ ਆ ਤੇ ਦੋ ਮਗਰ ਹੋਰ ਆ ਗਿਆ ਸੀ, ਹੋ ਗਿਆ ਤਿੰਨ ਜਣੇ ਇਕੱਠੇ ਤੇ ਚੱਲੀਏ। ਚਲ।
ਲੈ ਵੀ ਕਰੋ ਗੁਰੂ ਮਹਾਰਾਜ ਦੇ ਦਰਸ਼ਨ। ਸਤਨਾਮ ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਕਰੀ। ਲੈ ਵੀ ਆਪਾਂ ਗਏ ਆ ਪਹੁੰਚ ਤੇ ਬਸ ਬੱਦਲ ਬੁੱਦਲ ਜਿਹਾ ਰੱਖੇ, ਠੰਡਾ ਮੌਸਮ ਤੇ ਕੱਢਦੀ ਘੰਟਾ ਇੱਕ ਵੀ ਧੁੱਪ ਪੈ ਜਾਏ ਨਾ ਤੇ ਪੂਰੀ ਗਰਮੀ ਦੀ ਤਸੱਲੀ ਕਰਾ ਦਿੰਦਾ। ਤੇ ਲਾਈਏ ਇੱਥੇ ਚੱਪਲਾਂ ਤੇ ਆਵੇ ਇੱਥੇ ਨਾਲ ਹੀ ਆਵੇ ਗੁਰਦੁਆਰਾ ਸੀ ਆਵੇ ਇੱਥੇ। ਤੇ ਕੱਲ੍ਹ ਜਿੱਥੋਂ ਲੱਗੇ ਸੀ ਉੱਥੋਂ ਹੀ ਲੱਗਦੇ ਆ। ਤਿੰਨ ਜਣੇ ਅਸੀਂ ਆ ਗਏ, ਤਿੰਨ ਦਿਹਾੜੀਏ ਹੋ ਗਏ ਪੱਕੇ, ਇੱਕ ਆਉਂਦਾ ਪਿਆ ਚਾਹ ਲੈ ਕੇ ਤੇ ਫਿਰ ਚਾਹ ਪੀ ਕੇ ਤੇ ਸਟਾਰਟ ਕਰ ਦਈਦਾ ਕੰਮ। ਇਹ ਡੇਲੀ ਦਾ ਇਸ ਕਰਕੇ ਦੱਸਣਾ ਪੈਂਦਾ ਕਿਉਂਕਿ ਆਪਣੇ ਨਾਲ ਡੇਲੀ ਬੰਦੇ ਨਵੇਂ ਤੋਂ ਨਵੇਂ ਜੁੜਦੇ ਆ ਤੇ ਤਾਂ ਕਰਕੇ। ਕੱਲ੍ਹ ਵਾਲਾ ਪਾਣੀ ਚੱਲੂ
ਬਹੁਤ ਵਧੀਆ ਪਿਆ ਠੰਡਾ।
ਠੀਕ ਹੈ। ਤੇ ਚੌਥਾ ਆ ਗਿਆ ਆ ਸਾਡਾ ਠੇਕੇਦਾਰ। ਲਿਆਓ ਜੀ ਲਿਆਓ,
ਕੱਲ ਨੇ ਫੇਰ ਮਗਰੋਂ ਫੋਨ ਲਾਤਾ ਸੀ, ਅੰਦਗੜ੍ਹ ਪਹੁੰਚ ਗਏ, ਫੜਨ ਲੱਗੇ ਅੰਦਗੜ੍ਹ ਚ ਉਹ ਜਗ੍ਹਾ ਕੋਲੇ।
ਚਲੋ ਚੱਕੋ ਗਲਾ
ਕਹਿੰਦਾ ਪੰਜ ਪੰਜ ਸੌ ਦੇ ਨੋਟ ਵੇਖੋ ਕਿੰਨੇ ਆ ਜੱਸਾ।
ਤੇ ਚਾਹ ਪੀ ਕੇ ਤੇ ਕਰਦੇ ਹਾਂ ਕੰਮ ਸਟਾਰਟ।
ਮੈਂ ਗਿਣ ਕੇ ਮੈਂ ਦੱਸਿਆ, ਮੈਂ ਕਿਹਾ ਵੀ
ਫਿਰ ਮਿਲਦੇ ਹਾਂ ਦੋ ਤਿੰਨਾਂ ਘੰਟਿਆਂ ਬਾਅਦ ਜਾਂ ਜਿਵੇਂ ਜਿਵੇਂ ਟਾਈਮ ਮਿਲਦਾ ਫਿਰ ਉੱਦਾਂ ਦੀ ਵੀਡੀਓ ਫਿਰ ਕੱਢੀਏ ਤੇ ਠੀਕ ਆ। ਤੇ ਚਾਹ ਪਾ ਕੇ ਪੀਏ।
ਕਹਿੰਦਾ ਉਹ ਮੈਨੂੰ ਭੁਲੇਖਾ ਜਿਹਾ ਸੀਗਾ। ਨਹੀਂ, ਆਪਣਾ ਨੌ ਹਜ਼ਾਰ ਦਸ ਹਜ਼ਾਰ ਤੇ ਨੌ ਸੌ ਬਣਦਾ ਸੀ। ਆ ਜਾ
ਪਾਈ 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 ਸੁੱਕੇ।
ਸਾਥੀ ਦਾਤੀਆਂ ਦਾ ਹੋਵੇ ਪਈਆਂ।
यार ही यार
ਤੂੰ ਵੀ ਆ ਜਾ।
पांच लेके आए हैं।
ਚੱਕੋ। ਇਹ ਮੈਨੂੰ ਦੇ ਯਾਰ, ਜੇ ਚਾਹੀਦੀ ਹੈਗੀ ਤਾਂ।
ਉਹ ਭਰਤਾ ਗਲਾਸ ਇੱਕ।
बहुत मोटा मोटा रहता है, काट के दे देंगे।
ਚਲੋ ਪੀਏ ਚਾਹ ਵੀ। ਲਓ ਵੀ ਘੱਟੋ ਘੱਟ ਸਾਨੂੰ ਤਿੰਨ ਘੰਟੇ ਹੋ ਗਏ ਕੰਮ ਤੇ ਲੱਗਿਆ ਨੂੰ ਤੇ ਹੁਣ ਆ ਗਈ ਰੋਟੀ। ਆਵੇ ਚੱਕੋ ਵਾਟਰ ਕੂਲਰ ਪਾਣੀ ਦਾ ਆਪਣਾ ਆ ਗਿਆ।
ਹੈ
ਪਾਣੀ ਇਹਦੇ 'ਚ ਹੈਗਾ ਖਰਾਬ ਚੁੱਚੇ 'ਚ ਤੇ
ਆਹ ਨਿਗਾਹ ਮਾਰ ਹੀ ਆਉਂਦਾ।
ਚਨਾ ਚਿੱਟਾ
चिट्टा चना है तो काला बोल रहा था।
ਆ ਬੰਦੇ ਤੇ ਲੱਗਿਆ ਕੰਮ ਵੇਖ ਲੈ।
हाँ जिमींदार
ਹਾਂ
ਪਰਦੇਸੀ ਤੁੰਨ ਕੇ ਰੱਖਦਾ ਤੂੰ।
ਸਾਡੇ ਤੋਂ ਕੇ ਰਾਤ ਹੈ।
ਲਾਂਗਰੀ ਸਾਡਾ ਜਿਹੜਾ ਵਰਤਾਉਣ ਵਾਲਾ ਲਾਂਗਰੀ ਇਹੀ ਹੈ। ਇਹ ਮਿਹਨਤੀ ਮੁਹਨਤੀ ਵਧੀਆ ਕਰ ਦਿੰਦਾ। ਕੈਲਾ ਪ੍ਰਧਾਨ।
ਗਲਾਸ ਚੱਕ ਪ੍ਰਧਾਨ।
ਗਲਾਸ ਚੱਕ ਹੈਗੇ ਸਾਰੇ ਉੱਥੇ, ਇੱਕ ਰਹਿ ਗਿਆ।
ਆਹੋ।
ਜਮਾ ਹੀ ਨਹੀਂ।
ਭੈਣ ਰੋਟੀਆਂ ਨਾ ਭੇਜ ਇਹ ਠੀਕ ਖਤਮ ਪਈਆਂ।
ਜ਼ਿਆਦਾ ਆ ਲੈ।
ਪੀਣਾ ਰਹਿੰਦਾ ਇਹ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਵੈਸੇ ਤਾਂ ਦੋ ਹੱਥ ਨਾਲ ਫੜਨੀ ਚਾਹੀਦੀ ਹੈ, ਪਰ ਚਲੋ ਕੋਈ ਨਹੀਂ,
ਫੋਨ
ਕਾਲੀ ਮਿਰਚਾਂ ਨਹੀਂ
ਅੱਜ ਮਾਫ ਕਰ ਦਿਓ ਸਾਨੂੰ।
ਇਹ
ਕੰਮ ਸਟਾਰਟ ਕੀਤਾ ਉਹ ਨਾ ਉੱਥੋਂ ਲੈ ਕੇ ਨਾ ਸਿਰੇ ਤੋਂ ਕੱਲ੍ਹ ਦੇ ਲੱਗਿਆ ਤੇ ਇੱਥੇ ਤੱਕ ਕੱਢਦਾ ਆ ਵੱਟ ਆ ਇੱਥੇ ਤੱਕ। ਤੇ ਘਾਹ ਵੇਖੋ, ਆਹ ਵੇਖ, ਹਾਲੇ ਤਾਂ ਵੱਟਾਂ ਤੇ ਪਿਆ, ਵਿੱਚੋਂ ਵਿੱਚੋਂ ਵੀ ਕੱਢਣਾ ਲੱਗ ਜਾਂਦਾ ਉਹਨੂੰ, ਉਹ ਦੱਸੂਗਾ।
ਰਹਿੰਦਾ ਆ ਜੋ।
ਵਿੱਚ ਰਹਿੰਦਾ ਜੇ ਇਹ बीच में है अभी घास।
हाँ, ये बीच में। हाँ।
ਠੀਕ ਹੈ, ਚਲੋ।
ਇੱਥੇ ਨਹੀਂ ਗਾ, ਪਰੇ ਹੋ ਗਿਆ। ਮੈਂ ਕਿ ਪੰਗੇ ਲੈਂਦਾ ਉਹਦੇ ਨਾਲ।
ਆ ਵਿਆ ਵੱਟਾਂ ਤੇ ਹੁਣ ਇੱਧਰ ਇਹਨੂੰ ਇਹਨੂੰ ਲੱਗਦੇ ਆ। ਲੈ ਵੀ ਹੁਣ ਚਾਹ ਆ ਗਈ। ਅਸੀਂ ਖਾਂਦੇ ਪੀਂਦਿਆਂ ਦੀ ਵੀਡੀਓ ਬਣਾਈ ਤਾਂ ਕਿਤੇ ਰੋਟੀ ਖਾ ਲਈ, ਕਦੇ ਚਾਹ ਪੀ ਲਈ।
ਕੰਮ ਤਾਂ ਕਰ।
ਕੰਮ ਕੁੰਮ ਕਰਦਿਆਂ ਦੀ ਵੀਡੀਓ ਅਸੀਂ ਨਹੀਂ ਬਣਾਈ ਦੀ। ਉਹ ਉਹਦਾ ਕਾਰਨ ਇਹ ਆ ਵੀ ਸਾਡੇ ਕੋਲ ਕੋਈ ਕੈਮਰਾਮੈਨ ਸਪੈਸ਼ਲ ਹੈ ਨਹੀਂਗਾ, ਤੇ ਜਦੋਂ ਮਾੜਾ ਮੋਟਾ ਟਾਈਮ ਲੱਗਦਾ ਉਦੋਂ ਹੀ ਕੱਢ ਵੀਡੀਓ ਕੱਢੀ ਦੀ ਆ। ਉਹ ਵੇ ਸਾਹਮਣੇ ਚੱਲਿਆ ਚਾਹ ਦਾ ਡੱਬਾ ਲੈ ਕੇ ਠੇਕੇਦਾਰ, ਉਹ ਹੱਥ 'ਚ ਫੜਿਆ ਡੱਬਾ। ਤੇ ਤਾਂ ਕਰਕੇ ਜੇ ਅਸੀਂ ਕੋਈ ਕੈਮਰਾਮੈਨ ਰੱਖਦੇ ਹਾਂ ਸਪੈਸ਼ਲ ਤੇ ਫਿਰ ਉਹ ਪੈਸੇ ਲੱਗ ਜਾਣੇ ਉਹਦੇ ਜ਼ਿਆਦਾ, ਫਿਰ ਸਾਰਾ ਜੋਤਾ ਉਹਨੂੰ ਦੇਣਾ ਪੈਣਾ, ਦਿਹਾੜੀ ਜਿੰਨੀ ਬਣਦੀ ਆ, ਤੇ ਉਹ ਅਸੀਂ ਰੱਖ ਨਹੀਂ ਸਕਦੇ। ਬਸ ਐਂ ਬਸ ਟਾਈਮ ਪਾਸ ਕਰੀ ਜਾਂਦੇ ਹਾਂ ਮਾੜਾ ਮੋਟਾ ਵੀਡੀਓ ਬਣਾਉਣ 'ਚ।
ਇਹ ਕਿਹੜੇ ਖੱਤੇ ਚ ਵੜ ਗਏ ਪਰੇ?
ਤੇ ਬਾਕੀ ਸ਼ੌਂਕ ਜਿਹੜਾ ਵੀ ਸ਼ੌਂਕ ਬਹੁਤ ਆ ਵੀਡੀਓ ਬਣਾਉਣ ਦਾ ਮੈਨੂੰ, ਤੇ ਮੈਂ ਖਿੱਚੀ ਤੁਰਿਆ ਹੁੰਦਾ ਕੰਮ ਹੈਂ। ਵੀਡੀਓ ਹੁਣ ਡੇਲੀ ਸਿੱਟੀ ਦੀ ਆ, ਇੱਕ ਅਪਲੋਡ ਕਰੀ ਦੀ ਆ।
ਹਾਂ, ਨੱਟੋ
ਹਾ ਹਾ ਹਾ, ਟਾਹਲੀ ਦੇ ਛਾਵੇਂ ਹੋਏ ਨਜ਼ਾਰਾ ਆ ਗਿਆ। ਤੇ ਬਾਕੀ ਦੀ ਜਦੋਂ ਐਂਡ ਤੇ ਮਾੜੀ ਜਿਹੀ ਕੰਮ ਕਰਦਿਆਂ ਦੀ ਬਣਾ ਲਾਂਗੇ ਜੇ ਟਾਈਮ ਲੱਗ ਗਿਆ ਤਾਂ।
ਆਉਂਦੇ ਤਾਂ ਗੱਡੂ ਕਿੱਥੇ ਬਈ। ਆ ਭੈਣ ਚੋਦ ਇਹ ਖਿਲਾਰਦਾ ਵਾ।
ਆਹ ਖੱਤੇ ਨੂੰ ਲੱਗਿਆ ਹੁਣ ਇੱਥੋਂ ਉਰੇ ਨੂੰ, ਪਹਿਲਾਂ ਉਧਰੋਂ ਉਰੇ ਨੂੰ ਕੱਟਤਾ ਤੇ ਮੋਟਰ ਚੱਲ ਪਈ ਆ। ਆਵੇ ਤੇ ਚਾਹ ਆਪਣੀ ਆ ਪਈ ਆ, ਪਾਣੀ ਪੂਣੀ ਪੀ ਲਈਏ। ਵਾਟਰ ਕੂਲਰ ਜਿਹਾ ਭਰ ਲਓ ਕਿ ਨਹੀਂ?
ਭਰਿਆ ਨੀ
ਆ ਬੰਦਾ ਸਪੈਸ਼ਲ ਘਾਹ ਚੱਕਣ ਵਾਸਤੇ ਹੀ ਰੱਖਿਆ ਹੋਇਆ।
ਹਾਂ, ਤੇ ਪਾਣੀ ਬਾਹਲਾ ਪੀਤਾ ਜਾਂਦਾ, ਫਿਰ ਚਾਹ ਨਹੀਂ ਚੰਗੀ ਲੱਗਦੀ।
ਹੂੰ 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 ਕੱਲ੍ਹ ਦੇ ਅਮਰੂਦ ਸਾਡੇ ਤੇ ਖਤਮ ਕੀਤੇ ਆ, ਅੱਜ ਨਹੀਂ ਕੋਈ ਵੀ ਲੱਭਿਆ ਇੱਥੋਂ, ਖਤਮ ਕੀਤੇ ਕੱਲ੍ਹ
ਫਿਲਮ ਤਾਂ ਦਿਖਾਓ ਕੋਈ।
फिल्म नहीं, इंस्टाग्राम फेसबुक चलाता चल
ਦੇ। ਓਹ
ਕੀ ਨਹੀਂ ਜਾਂਦਾ।
फेसबुक फिल्म उलिम नहीं देखते हैं, खाली इंस्टाग्राम फेसबुक चलाते हैं।
ਅੱਛਾ, ਚਲ ਫੇਸਬੁੱਕ ਹੀ ਚਲਾਓ ਤੇ ਵੇਖਿਓ।
ਅੱਗੇ ਤਾਂ ਬਹੁਤ ਹੋਇਆ ਅਮਰੂਦ ਤਾਂ ਵੈਸੇ। ਆਹ ਖੜੇ
ਠੀਕ ਹੈ।
ਆ ਵੇ ਖੜੇ, ਪਰ ਕੱਚੇ ਹਾਲੇ, ਕੱਲ ਨੂੰ ਪੱਕਣਗੇ, ਇੱਕ ਦਿਨ ਛੱਡ ਕੇ ਪੱਕਦੇ ਆ।
ਬੋਲੋ ਚਾਹ।
ਹੂੰ।
ਚਲੋ ਵੀ ਪਾ ਦੇ ਚਾਹ,
ਉਹ ਲੈ ਗਿਆ ਤਿੰਨ ਚਾਰ ਬੱਕਰੀਆਂ।
ਉਹਨੂੰ ਕਾਹਨੂੰ ਤੋੜਨ ਦਿੱਤੇ?
ਪਾ ਦਿਓ ਚਾਹ। ਇਹ ਟਾਈਮ ਹੋ ਗਿਆ ਵਾ ਗਿਆਰਾਂ ਵੱਜ ਕੇ ਵੀਹ ਮਿੰਟ ਦਾ।
दूध भी नहीं मिलता, चाय में किसको नहीं मिलता।
ਉਹ ਤਾਂ
बहुत वाले पीछे
ਅੱਛਾ
ਤੂੰ ਕਿਤੇ ਚਾਹ ਪਵਾ ਲੈਣੀ ਨਹੀਂ ਤੂੰ ਯਾਰ।
ਨਹੀਂ ਭਰਾਵੋ ਉਹ। ਤੇ ਬਾਕੀ ਹਲੇ ਕੱਲ੍ਹ ਹੀ ਗੱਲ ਕੀਤੀ ਸੀ ਵੀ ਇੱਕ ਸਬਸਕ੍ਰਾਈਬ ਰਹਿੰਦਾ ਸੀ ਦੋ ਸੌ ਆਉਣ 'ਚ, ਤੇ ਉਹ ਆਪਣਾ ਜਿਹੜਾ ਦੋ ਸੌ ਪੂਰਾ ਹੋ ਗਿਆ, ਹੁਣ ਤਾਂ ਦੋ ਸੌ ਇੱਕ ਹੋ ਗਿਆ। ਤੇ ਬਹੁਤ ਬਹੁਤ ਧੰਨਵਾਦ ਦੋ ਸੌ ਸਬਸਕ੍ਰਾਈਬਰ ਕਰਾਉਣ ਵਾਸਤੇ। ਇੱਦਾਂ ਹੀ ਸਪੋਰਟ ਜਾਰੀ ਰੱਖਿਓ। ਤੇ ਠੀਕ ਆ, ਚਾਹ ਪੀ ਕੇ ਤੇ ਲੱਗਦੇ ਆ ਕੰਮ ਨੂੰ। ਤੇ ਆ ਲੈ ਇੱਥੇ ਹੀ ਕੱਲ੍ਹ ਬੈਠ ਕੇ ਗੱਲ ਅਜੇ ਕੀਤੀ ਸੀ, ਆਵੇ ਇੱਥੇ ਬੈਠੇ ਸੀ ਤੇ ਮਨੋਕਾਮਨਾ ਪੂਰੀ ਹੋ ਗਈ ਸਾਡੀ। ਬਸ ਐਂ ਹੀ ਆਪਾਂ ਹੌਲੀ ਹੌਲੀ ਕੰਮ ਨੇੜੇ ਲੈ ਜਾਣਾ ਇੱਕ ਹਜ਼ਾਰ ਵੱਲ ਨੂੰ। ਲੈ ਵੀ ਮਿੱਤਰ ਪਿਆਰਿਓ, ਆ ਗਏ ਆ, ਪੂਰਾ ਟਾਈਮ ਹੋ ਗਿਆ ਵਾ, ਇੱਕ ਵੱਜ ਗਿਆ ਤੇ ਛੁੱਟੀ ਕਰਕੇ ਹੁਣ ਨਿਕਲੇ ਜਾਂਦੇ ਆ ਬਾਹਰ। ਬਾਕੀ ਬੰਦੇ ਆ ਗਏ ਮੂਹਰੇ ਮੂਹਰੇ। ਤੇ ਆ ਵੇਖੋ ਘਾਹ ਇਹਦੇ 'ਚ ਵੀ ਇੱਧਰ ਬਹੁਤ ਜ਼ਿਆਦਾ ਆਇਆ, ਅਸੀਂ ਤਾਂ ਕਿਹਾ ਸਾਰਾ ਕੱਢ ਜਾਵਾਂਗੇ ਪਰ ਰਹਿ ਗਿਆ। ਤੇ ਆ ਲੈ, ਤੇ ਫੋਨ ਆਇਆ ਸੀ ਆਪਾਂ ਨੂੰ ਮਹਿੰਦੀ ਦਾ ਲਾਉਣ ਪਰੋਂ ਮੋਗੇ ਚੋਂ, ਤੇ ਕਹਿੰਦੇ ਆ ਜਾਓ ਵੀ ਹੁਣੇ ਹੁਣੇ ਆ ਜਾਓ। ਤੇ ਮੈਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ ਇੱਦੋਂ ਬਾਅਦ ਮੈਂ ਤਿੰਨ ਘੰਟਿਆਂ ਬਾਅਦ ਆਊਂਗਾ, ਤੇ ਜੇ ਉਦੋਂ ਤੱਕ ਵੀ ਤੁਸੀਂ ਕਰ ਸਕਨੇ ਆ ਤਾਂ ਵੇਟ। ਕਹਿੰਦੇ ਨਹੀਂ ਵੀ ਉਦੋਂ ਤੱਕ ਨਹੀਂ। ਤੇ ਉਦੋਂ ਨੂੰ ਤਾਂ ਕਹਿੰਦੇ ਵੀ ਮਾਸਟਰ ਸਾਡਾ ਜਿਹੜਾ ਉਹ ਜਲੰਧਰ 'ਚ ਤੁਰਿਆ, ਉਦੋਂ ਨੂੰ ਤਾਂ ਉਹ ਵੀ ਆ ਜਾਊਗਾ। ਤੇ ਬਾਕੀ ਜੇ ਹੁਣ ਫੋਨ ਆ ਗਿਆ ਤੇ ਚਲੇ ਜਾਵਾਂਗੇ। ਤੇ ਕਹਿੰਦੇ ਸੀਗਾ ਅੱਠ ਸੱਤ ਅੱਠ ਹਜ਼ਾਰ ਦਾ ਕੰਮ ਸੀਗਾ। ਤੇ ਚਲੋ ਬਾਕੀ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਇਹ ਕੰਮ ਆਪਣਾ ਇੱਕ ਪਾਸੋਂ ਤਾਂ ਨਿਬੜ ਗਿਆ, ਠੀਕ ਹੈ। ਤਿੰਨ ਸੌ ਵਾਲਾ ਜਿਹੜੀ ਅੱਧੀ ਦਿਹਾੜੀ ਆ ਉਹ ਤਾਂ ਆਪਾਂ ਲਾ ਗਈ ਲੱਗ ਗਈ। ਹੁਣ ਮਹਿੰਦੀ ਦਾ ਦੇਖਦੇ ਹਾਂ ਵੀ ਆਉਂਦਾ ਫੋਨ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ। ਥੋੜ੍ਹਾ ਟਾਈਮ ਧੋਨੇ ਆ ਹੱਥ ਪੈਰ ਪਾਣੀ 'ਚ, ਤੇ ਇਹਦੇ 'ਚ ਡੱਡੂ ਵੀ ਆ।
ਹੂੰ ਨਾ ਉੱਥੇ ਤੱਕ।
ਇੱਕ ਖਤਰਾ ਤਾਂ ਜ਼ਰੂਰ ਬਣਿਆ ਰਹਿੰਦਾ ਫੋਨ ਡਿੱਗਣ ਦਾ ਵਿੱਚ ਪਾਣੀ ਦੇ। ਜਿੱਦਣ ਇਹ ਡਿੱਗ ਪਿਆ ਉਦੋਂ ਆਪਣੀ ਵੀਡੀਓ ਖਤਮ ਹੋ ਜਾਣੀ ਸਾਰੀ। ਹਾਂਜੀ, ਸਾਰੀ ਦਿਹਾੜੀ ਲਾ ਕੇ ਪੱਠਿਆਂ ਪੁੱਠਿਆਂ ਦਾ ਵੀ ਨਾਲ ਹੀ ਨਿਬੇੜਦਾ ਕੰਮ ਆਵੇ। ਪੱਠੇ ਵੀ ਬਣ ਗਏ ਕਿ ਨਹੀਂ? ਉਹ ਭਾਰੇ ਹੀ ਬਹੁਤ ਆ, ਮਸਾਂ ਹੀ ਚੱਕੇ।
ਉਹਨੇ ਬੰਨੇ ਚੱਲੀ ਨੇ ਨਾ, ਢਿੱਲੇ ਆ।
ਨਹੀਂ ਨਹੀਂ, ਨਾ ਹੁਣ ਬੰਨੇ ਆ।
ਹੁਣ
ਹੂੰ
ਮੈਂ ਤਾਂ ਕਿਹਾ ਚਲੋ ਬੱਬੂ ਜਾਨ ਬੰਨ ਲੈਣਾ।
ਲੈ ਇੱਥੋਂ ਤਾਂ ਸਵੇਰੇ ਚੜ੍ਹੇ ਸੀ ਤੇ ਤਾਰਨਾ ਤਾਂ ਉੱਥੇ ਹੀ ਸੀ ਤੇ ਕਹਿੰਦਾ ਵੀ ਛੱਡ ਆਉਣਾ, ਤੇ ਚਲੋ ਠੀਕ ਆ, ਮੈਂ ਕਿਹਾ ਵੀਡੀਓ ਬਣਾਵਾਂਗੇ ਥੋੜ੍ਹੀ ਜਿਹੀ ਤੁਰ ਫਿਰ ਕੇ। ਚੱਲ ਚੰਗਾ,
ਮੁੜੇ ਨਹੀਂ। Okay, bye.
Okay. ਹਵਾ ਚੱਲ ਪਈ ਹੈ। ਸਾਡਾ ਪਰਿਵਾਰ ਹੀ ਇੱਥੇ ਹੈ ਨਹੀਂ ਘਰੇ ਤੇ ਟੂਟੀ ਚੱਲੀ ਜਾਂਦੀ ਥੋੜ੍ਹੀ ਥੋੜ੍ਹੀ, ਇਹਨੂੰ ਬੰਦ ਕਰੀਏ। ਲਓ ਵੀ ਚਲਾ ਲਿਆ ਕੂਲਰ, ਰੋਟੀ ਰੂਟੀ ਖਾ ਕੇ ਤੇ ਹੁਣ ਸੌਂਦੇ ਆ। ਅਭੀ ਟਾਈਮ ਹੋ ਗਿਆ ਚਾਰ ਵੱਜ ਕੇ ਵੀਹ ਮਿੰਟ ਦਾ ਟਾਈਮ ਹੋ ਗਿਆ ਤੇ ਰੈਸਟ ਕਰਕੇ ਚਾਹ ਚੂਹ ਬਣ ਗਈ ਹੈ ਤੇ ਆਵੇ ਤੇ ਖਾਈਏ ਚੌਲ। ਚਾਹ ਨਾਲ ਚੌਲ ਮੈਨੂੰ ਬਹੁਤ ਪਸੰਦ ਆ, ਇਹ ਮੈਂ ਖਾਂਦਾ ਹੀ ਹੁੰਦਾ। ਉਹ ਦਾਲ ਪਈ ਆ, ਰੋਟੀ ਪਹਿਲਾਂ ਖਾ ਲਈ ਸੀ ਆ ਕੇ ਦੋ ਵਜੇ ਤੇ ਹੁਣ ਚਾਹ। ਬਈ ਸ਼ਾਮ ਦੇ ਸੱਤ ਵੱਜ ਕੇ ਵੀਹ ਮਿੰਟ ਹੋ ਗਏ ਆ ਤੇ ਦੇਖ ਸਕਦੇ ਹੋ ਤੁਸੀਂ, ਬਾਕੀ ਹਨੇਰਾ ਜਿਹਾ ਪੈਂਦਾ ਜਾਂਦਾ ਤੇ ਇਹਦੇ 'ਚ ਵੀ ਐਂ ਕਾਲਾ ਕਾਲਾ ਦਿਸੂਗਾ। ਤੇ ਉਡੀਕਦਾ ਰਹਾ ਮੈਂ, ਸ਼ਾਇਦ ਮੈਂ ਕਿਹਾ ਮੋਗੇ ਵਿੱਚ ਫੋਨ ਆਊਗਾ ਮਹਿੰਦੀ ਦਾ ਲਾਉਣ ਵਾਸਤੇ, ਕਿਉਂਕਿ ਅੱਠ ਕੁ ਹਜ਼ਾਰ ਦਾ ਕੰਮ ਸੀਗਾ ਪਹਿਲਾਂ। ਉਦੋਂ ਮੈਨੂੰ ਕਹਿੰਦੇ ਸੀ ਵੀ ਮੌਕੇ 'ਤੇ ਹੁਣੇ ਹੁਣੇ ਆ ਜਾ, ਤੇ ਉਦੋਂ ਮੈਨੂੰ ਟਾਈਮ ਨਹੀਂ ਸੀ। ਮੈਂ ਕਿਹਾ ਤਿੰਨਾਂ ਘੰਟਿਆਂ ਬਾਅਦ ਮੈਂ ਆਊਂਗਾ। ਉਹ ਚੱਲ ਕਹਿੰਦੇ ਚੱਲ ਦੇਖਦੇ ਹਾਂ ਬਾਅਦ 'ਚ। ਤੇ ਫਿਰ ਹੁਣ ਤਾਂ ਹੁਣ ਤੱਕ ਮਤਲਬ ਉਡੀਕਦਾ ਰਿਹਾ, ਆਇਆ ਨਹੀਂ ਫੋਨ। ਤੇ ਚਲੋ ਉਹ ਨਾ ਆਪ ਹੀ ਸੰਭਾਲ ਲਿਆ ਹੋਊਗਾ, ਠੀਕ ਆ। ਤੇ ਬਾਕੀ ਕੋਈ ਨਹੀਂ, ਅਜੇ ਤੀਆਂ ਦਾ ਹੈਗਾ, ਦੋ ਤਿੰਨ ਦਿਨ ਹੋਰ ਆ ਤੇ ਅਗਲੇ ਹਫਤੇ ਦੋ ਹਫ਼ਤਿਆਂ ਤੱਕ ਰੱਖੜੀ ਤੱਕ ਮਹਿੰਦੀ ਦਾ ਵਿੱਚੋਂ ਕੰਮ ਕਾਫੀ ਨਿਕਲਣਾ। ਤੇ ਅੱਜ ਇੱਕ ਵਿਆਹ ਤੋਂ ਵੀ ਔਡਰ ਮਹਿੰਦੀ ਦਾ ਆ ਗਿਆ ਵਾ, ਉਹ ਲਾਉਣੀ ਆਪਾਂ ਗਿਆਰਾਂ ਤਰੀਕ ਨੂੰ। ਤੇ ਇੱਦਾਂ ਕਰਕੇ ਤੇ ਬਾਕੀ ਕੋਈ ਨਹੀਂ, ਠੀਕ ਹੈ, ਇੱਦਾਂ ਹੀ ਚੱਲਦਾ ਹੀ ਰਹਿੰਦਾ, ਕਿਤੇ ਘਾਟਾ ਕਿਤੇ ਵਾਧਾ। ਬਾਕੀ ਆਪਣੀ ਜਿਹੜੀ ਤਿੰਨ ਸਾਢੇ ਤਿੰਨ ਸੌ ਦੀ ਦਿਹਾੜੀ ਸੀ ਉਹ ਤਾਂ ਆਪਣੀ ਚਲੋ ਲੱਗ ਗਈ, ਉਹ ਲਾਉਂਦੇ ਉਹਨਾਂ ਦੇ ਵਿੱਚ ਹੋਇਆ ਨਾ, ਫਿਰ ਉਹ ਵੀ ਨਹੀਂ ਛੱਡ ਸਕਦੇ ਸੀ ਭਾਵੇਂ ਕਿਵੇਂ ਕੰਮ ਵਿੱਚ ਜਿਹੜੇ ਕੰਮ 'ਚ ਲੱਗੇ ਸੀ ਉਹਨੂੰ ਛੱਡ ਕੇ ਵੀ ਨਹੀਂ ਭੱਜਿਆ ਜਾਣਾ ਸੀ ਤਾਂ ਕਰਕੇ। ਤੇ ਠੀਕ ਆ, ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।